ਅਸੀਂ ਬਹੁਤ ਪ੍ਰਭਾਵਿਤ ਹੋਇਆ ਮੈਂ ਇੱਥੇ ਆ ਕੇ। ਮੈਂ ਕਾਫੀ ਦੇਰ ਤੋਂ ਇੱਥੇ ਆਉਣ ਦੀ ਸੋਚ ਰਿਹਾ ਸੀ, ਪਰ ਮੈਂ ਇੱਥੇ ਆ ਕੇ ਬੜਾ ਪ੍ਰਭਾਵਿਤ ਹਾਂ। ਬਹੁਤ ਹੀ ਅੱਛਾ ਸਿਸਟਮ ਦੇ ਨਾਲ ਸਮਾਜ ਦੀ ਸੇਵਾ ਹੋ ਰਹੀ ਹੈ। ਡੋਨਰ ਤੇ ਜਿਹੜਾ ਦੁੱਖ ਲੈ ਕੇ ਲੋਕ ਆਉਂਦੇ ਆ, ਉਹਨਾਂ ਨੂੰ ਸਾਹਮਣੇ ਮਿਲਾ ਕੇ ਇਹ ਇੱਕ ਦੂਜੇ ਦੀ ਮਦਦ ਕਰਾਉਂਦੇ ਆ। ਸੋ ਮੈਨੂੰ ਬੜਾ ਅੱਛਾ ਲੱਗਿਆ। ਰਾਣਾ ਜੀ ਦਾ ਮੈਂ ਧੰਨਵਾਦੀ ਹਾਂ ਜਿਹੜਿਆਂ ਦੇ ਨਾਲ ਮੈਂ ਇੱਥੇ ਆਇਆ, ਤੇ ਕਵਾਤਰਾ ਤੇ ਇਹਨਾਂ ਦੀ ਪੂਰੀ ਟੀਮ, ਮੈਂ ਉਹਨਾਂ ਨੂੰ ਧੰਨਵਾਦ ਵੀ ਦਿੰਦਾ ਤੇ ਵਧਾਈ ਵੀ ਦਿੰਦਾ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ।
ਪਰ ਗਰਾਊਂਡ ਜ਼ੀਰੋ ਤੇ ਦੇਖ ਕੇ ਲੱਗਦਾ ਕਿ ਕੁਝ ਕਮੀਆਂ ਜਿਹੜੀਆਂ ਸਿਸਟਮ 'ਚ ਹੈਗੀਆਂ, ਜਿਨ੍ਹਾਂ ਨੂੰ ਦੂਰ ਕਰਨ ਦੀ ਜਿਹੜੀ?
ਚੰਨੀ ਸਾਹਿਬ ਕਿਤੇ ਨਾ
ਮੈਂ ਤਾਂ ਕਵਾਤਰੇ ਨੂੰ ਕਿਹਾ ਕਿ ਅੱਗੇ ਨੂੰ ਤੈਨੂੰ ਸਰਕਾਰ 'ਚ ਲੈ ਲਾਂਗੇ, ਇਕੱਠੇ ਹੋ ਕੇ ਕਰਾਂਗੇ ਦੂਰ।
ਸਰ, ਹੈਲਥ ਸਿਸਟਮ ਨੂੰ ਲੈ ਕੇ ਹੈਲਥ ਸਿਸਟਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਲੋਕ ਆ ਰਹੇ ਨੇ।
ਵੀਰ ਜੀ, ਹੈਲਥ ਸਿਸਟਮ Punjab ਦਾ ਬਹੁਤ ਵਿਗੜਿਆ ਹੋਇਆ ਹੈ, ਇਹਨੂੰ ਸੂਤ ਕਰਨ ਦੀ ਲੋੜ ਹੈ। ਇਹਦੇ ਵਿੱਚ ਪੈਸੇ ਦੀ ਫਾਈਨੈਂਸ਼ੀਅਲ ਵੀ ਕਮੀ ਹੈ, ਸਰਕਾਰ ਨਹੀਂ ਦੇ ਪਾ ਰਹੀ ਉਹਨਾਂ। ਇਹਦੇ 'ਚ ਨੌਕਰੀਆਂ ਘੱਟ ਹੈ, ਇਹਦੇ 'ਚ ਕਰਪਸ਼ਨ ਵੀ ਹੈ। ਹਰ ਤਰ੍ਹਾਂ ਦਾ ਹੈਲਥ ਸਿਸਟਮ ਹੈ ਜਿਹੜਾ ਉਹ ਵਿਗੜਿਆ ਹੋਇਆ। ਸਰਕਾਰ ਸਾਡੀ ਸਿਰਫ ਇਸ਼ਤਿਹਾਰਬਾਜ਼ੀ ਜਾਂ ਆਪਣੇ ਆਪ ਨੂੰ ਸੱਚੇ ਬਣਨ ਤੇ ਲੱਗੀ ਵੀ ਹੈ, ਔਨ ਗਰਾਊਂਡ ਕੁਝ ਵੀ ਨਹੀਂ ਹੋ ਰਿਹਾ। ਇਹੀ ਜਿਹੇ ਇੰਸਟੀਚਿਊਸ਼ਨ 'ਚ ਆ ਕੇ ਤੁਹਾਨੂੰ ਪਤਾ ਲੱਗਦਾ ਕਿੰਨੀਆਂ ਕਮੀਆਂ ਸਾਡੇ ਹੈਲਥ ਸਿਸਟਮ ਦੇ ਵਿੱਚ ਹੈਗੀਆਂ। ਇਹਨਾਂ ਨੂੰ ਇਹ ਜਿਹੜੇ ਸਰਕਾਰ ਦਾ ਕੰਮ ਹੈ, ਇਹ ਇੱਕ NGO ਕਰ ਰਹੀ ਹੈ, ਇਹ ਆਉਣ ਵਾਲੇ ਸਮੇਂ 'ਚ ਸਰਕਾਰਾਂ ਕਰਨਗੀਆਂ।
ਆਮ ਆਦਮੀ ਕਲੀਨਿਕ ਫੇਲ ਹੋ ਗਏ, that is why ਇਹ ਚੱਲ ਰਿਹਾ ਜੀ।
sir sir ਕਮਲਜੀਤ ਸਿੰਘ ਕੜਵਲ ਦੀ ਜੁਆਇਨਿੰਗ ਤੇ ਸਿਮਰਜੀਤ ਸਿੰਘ ਸਵਾਲ ਚੁੱਕੇ ਨੇ, ਉਹਨਾਂ ਨੇ ਕਿਹਾ ਕਿ ਪ੍ਰੋਟੋਕਾਲ ਸ਼ਾਮਲ ਕੀਤਾ।
ਵੀਰ ਜੀ, ਆਪਾਂ ਹੁਣ ਇਹਦੇ ਬਾਰੇ ਹੀ ਰੱਖਿਆ, ਆਪਾਂ ਇਹਦੇ ਬਾਰੇ ਗੱਲ ਰੱਖੀਏ, ਕਿਉਂਕਿ ਅੱਜ ਮੈਂ
ਥੋੜਾ ਜਿਹਾ ਪਰਲੇ ਬੰਨੇ ਨੂੰ ਹੋ ਲੈਂਦੇ ਆ।
ਹਾਂ ਫੇਰ ਗੱਲਾਂ ਕਰ ਲਾਂਗੇ।
ਆ ਜਾਓ, ਆ ਜਾਓ। ਨਹੀਂ, ਮਾੜਾ ਜਿਹਾ ਦੇ ਦਿਓ ਜਵਾਬ, ਮਾੜਾ ਜਿਹਾ ਦੱਸ ਦਿਓ ਵੀ
ਕਾਹਦੇ ਬਾਰੇ?
ਮਾੜਾ ਦੱਸ ਦਿਓ। ਉਹ ਕਹਿੰਦੇ ਵੀ ਪ੍ਰੋਟੋਕੋਲ,
ਚਲੋ, ਕਵਾਤਰਾ ਸਾਹਿਬ ਹੈਗੇ।
ਕਹਿੰਦੇ ਕਿ ਮੈਨੂੰ ਫਿਰ ਤੋਂ ਇੱਕ ਵਾਰ ਕਾਂਗਰਸ ਦੇ ਵਿੱਚ ਜਿਹੜੀ ਅਣਬਣ ਲੱਗਦੀ ਪਈ ਆ, ਕਿਉਂਕਿ ਕਹਿੰਦਾ ਤੁਹਾਡੇ ਆਪਣੇ ਹੀ ਜਿਹੜੇ ਨੇ ਜਿਹੜੇ ਸਵਾਲ ਚੱਕ ਰਹੇ ਨੇ।
ਕੋਈ ਕਾਂਗਰਸ ਚ ਅਣਬਣ ਨਹੀਂ ਹੈ। ਆਸ਼ੂ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ।
ਹਾਂਜੀ,
ਜੋ ਵੀ ਜਿਹਨੂੰ ਵੀ ਜੁਆਇਨ ਕਰਾਉਂਦੇ ਆ, ਉਹ ਸਾਡੇ ਜਨਰਲ ਸੈਕਟਰੀ ਦੀ ਨੌਲੇਜ 'ਚ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ।
ਸਰ, ਉਹ ਕਹਿੰਦੇ
ਉਹ ਕਹਿੰਦੇ Punjab
ਧੰਨਵਾਦ।
ਪ੍ਰਧਾਨ ਸਾਹਿਬ ਦੀ ਨੌਲੇਜ ਚ ਨਹੀਂ ਸੀ।
ਪ੍ਰਧਾਨ।
ਉਹ ਕਹਿੰਦੇ
ਮੈਨੂੰ ਨੀ ਯਾਰ, ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਏ ਕਰਦੀਆਂ, ਐ ਤਾਂ ਕੋਈ ਵੀ ਉੱਠ
ਯਾਰ ਦੇਖੋ ਕਈ।
ਉਹ ਕਹਿੰਦੇ ਕਹਿੰਦੇ ਹਾਈ ਕਮਾਂਡ ਨਾਲ ਗੱਲਬਾਤ ਕਰਾਂਗੇ ਅਸੀਂ, ਬੈਂਸ ਸਾਹਿਬ ਕਹਿੰਦੇ।
ਕੇ ਕੁਝ ਕਹਿ ਦੇਗਾ। ਕੌਣ ਕਹਿੰਦਾ ਜੀ? ਨਹੀਂ, ਇਹ ਗ- ਗੱਲਾਂ ਜਿਹੜੀਆਂ ਵੀ ਹੁੰਦੀਆਂ, ਇਹ ਪਾਰਟੀ ਦੀਆਂ ਹੁੰਦੀਆਂ, ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ। ਅਸੀਂ ਬਹੁਤ ਪ੍ਰਭਾਵਿਤ ਹੋਇਆ ਮੈਂ ਇੱਥੇ ਆ ਕੇ। ਮੈਂ ਕਾਫੀ ਦੇਰ ਤੋਂ ਇੱਥੇ ਆਉਣ ਦੀ ਸੋਚ ਰਿਹਾ ਸੀ, ਪਰ ਮੈਂ ਇੱਥੇ ਆ ਕੇ ਬੜਾ ਪ੍ਰਭਾਵਿਤ ਹਾਂ। ਬਹੁਤ ਹੀ ਅੱਛਾ ਸਿਸਟਮ ਦੇ ਨਾਲ ਸਮਾਜ ਦੀ ਸੇਵਾ ਹੋ ਰਹੀ ਹੈ। ਡੋਨਰ ਤੇ ਜਿਹੜਾ ਦੁੱਖ ਲੈ ਕੇ ਲੋਕ ਆਉਂਦੇ ਆ, ਉਹਨਾਂ ਨੂੰ ਸਾਹਮਣੇ ਮਿਲਾ ਕੇ ਇਹ ਇੱਕ ਦੂਜੇ ਦੀ ਮਦਦ ਕਰਾਉਂਦੇ ਆ। ਸੋ ਮੈਨੂੰ ਬੜਾ ਅੱਛਾ ਲੱਗਿਆ। ਰਾਣਾ ਜੀ ਦਾ ਮੈਂ ਧੰਨਵਾਦੀ ਹਾਂ ਜਿਹੜਿਆਂ ਦੇ ਨਾਲ ਮੈਂ ਇੱਥੇ ਆਇਆ, ਤੇ ਕਵਾਤਰਾ ਤੇ ਇਹਨਾਂ ਦੀ ਪੂਰੀ ਟੀਮ, ਮੈਂ ਉਹਨਾਂ ਨੂੰ ਧੰਨਵਾਦ ਵੀ ਦਿੰਦਾ ਤੇ ਵਧਾਈ ਵੀ ਦਿੰਦਾ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ।
ਪਰ ਗਰਾਊਂਡ ਜ਼ੀਰੋ ਤੇ ਦੇਖ ਕੇ ਲੱਗਦਾ ਕਿ ਕੁਝ ਕਮੀਆਂ ਜਿਹੜੀਆਂ ਸਿਸਟਮ 'ਚ ਹੈਗੀਆਂ, ਜਿਨ੍ਹਾਂ ਨੂੰ ਦੂਰ ਕਰਨ ਦੀ ਜਿਹੜੀ?
ਚੰਨੀ ਸਾਹਿਬ ਕਿਤੇ ਨਾ।
ਮੈਂ ਤਾਂ ਕਵਾਤਰੇ ਨੂੰ ਕਿਹਾ ਕਿ ਅੱਗੇ ਨੂੰ ਤੈਨੂੰ ਸਰਕਾਰ 'ਚ ਲੈ ਲਾਂਗੇ, ਇਕੱਠੇ ਹੋ ਕੇ ਕਰਾਂਗੇ ਦੂਰ।
ਸਰ, ਹੈਲਥ ਸਿਸਟਮ ਨੂੰ ਲੈ ਕੇ ਹੈਲਥ ਸਿਸਟਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਲੋਕ ਆ ਰਹੇ ਨੇ।
ਵੀਰ ਜੀ, ਹੈਲਥ ਸਿਸਟਮ Punjab ਦਾ ਬਹੁਤ ਵਿਗੜਿਆ ਹੋਇਆ ਹੈ, ਇਹਨੂੰ ਸੂਤ ਕਰਨ ਦੀ ਲੋੜ ਹੈ। ਇਹਦੇ ਵਿੱਚ ਪੈਸੇ ਦੀ ਫਾਈਨੈਂਸ਼ੀਅਲ ਵੀ ਕਮੀ ਹੈ, ਸਰਕਾਰ ਨਹੀਂ ਦੇ ਪਾ ਰਹੀ ਉਹਨਾਂ। ਇਹਦੇ 'ਚ ਨੌਕਰੀਆਂ ਘੱਟ ਹੈ, ਇਹਦੇ 'ਚ ਕਰਪਸ਼ਨ ਵੀ ਹੈ, ਹਰ ਤਰ੍ਹਾਂ ਦਾ ਹੈਲਥ ਸਿਸਟਮ ਹੈ ਜਿਹੜਾ ਉਹ ਵਿਗੜਿਆ ਹੋਇਆ। ਸਰਕਾਰ ਸਾਡੀ ਸਿਰਫ ਇਸ਼ਤਿਹਾਰਬਾਜ਼ੀ ਜਾਂ ਆਪਣੇ ਆਪ ਨੂੰ ਸੱਚੇ ਬਣਨ ਤੇ ਲੱਗੀ ਵੀ ਹੈ, ਔਨ ਗਰਾਊਂਡ ਕੁਝ ਵੀ ਨਹੀਂ ਹੋ ਰਿਹਾ। ਇਹੋ ਜਿਹੇ ਇੰਸਟੀਟਿਊਸ਼ਨ 'ਚ ਆ ਕੇ ਤੁਹਾਨੂੰ ਪਤਾ ਲੱਗਦਾ ਕਿੰਨੀਆਂ ਕਮੀਆਂ ਸਾਡੇ ਹੈਲਥ ਸਿਸਟਮ ਦੇ ਵਿੱਚ ਹੈਗੀਆਂ। ਇਹਨਾਂ ਨੂੰ ਇਹ ਜਿਹੜੇ ਸਰਕਾਰ ਦਾ ਕੰਮ ਹੈ, ਇਹ ਇੱਕ NGO ਕਰ ਰਹੀ ਹੈ, ਇਹ ਆਉਣ ਵਾਲੇ ਸਮੇਂ 'ਚ ਸਰਕਾਰਾਂ ਕਰਨਗੀਆਂ।
ਆਮ ਆਦਮੀ ਕਲੀਨਿਕ ਫੇਲ ਹੋ ਗਏ, that is why ਇਹ ਚੱਲ ਰਿਹਾ ਜੀ।
sir sir ਸਿਮਰਜੀਤ ਸਿੰਘ ਕੜਵਲ ਦੀ ਜੁਆਇਨਿੰਗ ਤੇ ਸਿਮਰਜੀਤ ਸਿੰਘ ਸਵਾਲ ਚੁੱਕੇ ਨੇ, ਉਹਨਾਂ ਨੇ ਕਿਹਾ ਕਿ ਪ੍ਰੋਟੋਕਾਲ ਅਨੁਸਾਰ ਨਹੀਂ ਸ਼ਾਮਲ ਕੀਤਾ।
ਵੀਰ ਜੀ, ਆਪਾਂ ਹੁਣ ਇਹਦੇ ਬਾਰੇ ਹੀ ਰੱਖਿਆ, ਆਪਾਂ ਇਹਦੇ ਬਾਰੇ ਗੱਲ ਰੱਖੀਏ, ਕਿਉਂਕਿ ਅੱਜ
ਥੋੜਾ ਜਿਹਾ ਪਰਲੇ ਬੰਨੇ ਨੂੰ ਹੋ ਲੈਂਦੇ ਆ।
ਹਾਂ
ਆ ਜਾਓ, ਆ ਜਾਓ।
ਕਿਉਂ ਇਹ ਬਿਲਕੁਲ।
ਫੇਰ ਗੱਲਾਂ ਕਰ ਲਾਂਗੇ।
ਨਹੀਂ, ਮਾੜਾ ਜਿਹਾ ਦੇ ਦਿਓ ਜਵਾਬ, ਮਾੜਾ ਜਿਹਾ ਦੱਸ ਦਿਓ ਵੀ
ਮਾੜਾ ਦੱਸ ਦਿਓ।
ਕਾਹਦੇ ਬਾਰੇ?
ਚਲੋ ਵੈਸੇ ਕਵਾਤਰਾ ਸਾਹਿਬ ਹੈਗੇ।
ਉਹ ਕਹਿੰਦੇ ਵੀ
ਕਹਿੰਦੇ ਕਿ ਮੈਨੂੰ ਫਿਰ ਤੋਂ ਇੱਕ ਵਾਰ ਕਾਂਗਰਸ ਦੇ ਵਿੱਚ ਜਿਹੜੀ ਅਣਬਣ ਲੱਗਦੀ ਪਈ ਆ, ਕਿਉਂਕਿ ਕਹਿੰਦਾ ਤੁਹਾਡੇ ਆਪਣੇ ਹੀ ਜਿਹੜੇ ਨੇ ਜਿਹੜੇ ਸਵਾਲ ਚੱਕ ਰਹੇ ਨੇ।
ਕੋਈ ਕਾਂਗਰਸ ਚ ਅਣਬਣ ਨਹੀਂ ਹੈ। ਆਸ਼ੂ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ।
ਹਾਂਜੀ,
ਜੋ ਵੀ ਜਿਹਨੂੰ ਵੀ ਜੁਆਇਨ ਕਰਾਉਂਦੇ ਆ, ਉਹ ਸਾਡੇ ਜਨਰਲ ਸੈਕਟਰੀ ਦੀ ਨੌਲੇਜ ਚ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ।
ਸਰ, ਉਹ ਕਹਿੰਦੇ
ਉਹ ਕਹਿੰਦੇ Punjab
ਧੰਨਵਾਦ।
ਪ੍ਰਧਾਨ ਸਾਹਿਬ ਦੀ ਨੌਲੇਜ 'ਚ ਨਹੀਂ ਸੀ।
ਪ੍ਰਧਾਨ।
ਉਹ ਕਹਿੰਦੇ ਪ੍ਰਧਾਨ।
ਮੈਨੂੰ ਨੀ ਯਾਰ, ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਏ ਕਰਦੀਆਂ, ਐ ਤਾਂ ਕੋਈ ਵੀ ਉੱਠ
ਯਾਰ ਦੇਖੋ ਕਈ।
ਉਹ ਕਹਿੰਦੇ ਕਹਿੰਦੇ ਹਾਈ ਕਮਾਂਡ ਨਾਲ ਗੱਲਬਾਤ ਕਰਾਂਗੇ ਅਸੀਂ, ਬੈਂਸ ਸਾਹਿਬ ਕਹਿੰਦੇ।
ਕੇ ਕੁਝ ਕਹਿ ਦੇਗਾ। ਕੌਣ ਕਹਿੰਦਾ ਜੀ? ਨਹੀਂ, ਇਹ ਗੱਲਾਂ ਜਿਹੜੀਆਂ ਵੀ ਹੁੰਦੀਆਂ, ਇਹ ਪਾਰਟੀ ਦੀਆਂ ਹੁੰਦੀਆਂ, ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ।
ਠੀਕ ਹੈ।